ਸੋ ਜਿੰਨੀਆਂ ਵੀ ਮਸ਼ੀਨਾਂ ਹੈਗੀਆਂ ਇਨ ਸੀਟੂ ਦੇ ਵਿੱਚ, ਇਹਦੇ ਵਿੱਚ ਜਿਹੜੀ ਪਰਾਲੀ ਨੂੰ ਤੁਸੀਂ ਸਾਂਭ ਸੰਭਾਲ ਕਰਨੀ ਹੈਗੀ ਆ, ਜਦੋਂ ਤੁਸੀਂ ਝੋਨੇ ਦੀ ਵਾਢੀ ਕਰਨੀ ਆ ਤਾਂ ਕੰਬਾਈਨ ਪਿੱਛੇ ਸੁਪਰ ਐਸ ਐਮ ਐਸ ਲੱਗਿਆ ਹੋਣਾ ਚਾਹੀਦਾ ਹੈ। ਜੇ ਸੁਪਰ ਐਸ ਐਮ ਐਸ ਵਾਲੀ ਕੰਬਾਈਨ ਹੋਊਗੀ ਤਾਂ ਤੁਹਾਡੀ ਜਿਹੜੀ ਪਰਾਲੀ ਹੈਗੀ ਆ, ਉਹਨੂੰ ਸਾਨੂੰ ਜਦੋਂ ਖਿਲਾਰਨਾ ਪੈਂਦਾ ਹੈਗਾ ਤਾਂ ਸਾਡੀ ਲੇਬਰ ਦੀ ਬੱਚਤ ਹੁੰਦੀ ਆ। ਅਦਰਵਾਈਜ਼ ਕਿਉਂਕਿ ਸੀਜ਼ਨ ਹੁੰਦਾ, ਲੇਬਰ ਦੀ ਵੀ ਘਾਟ ਹੁੰਦੀ ਆ, ਨਹੀਂ ਤਾਂ ਤੁਸੀਂ ਉਹਨੂੰ ਤਰੰਗਲੀਆਂ ਨਾਲ ਜਾਂ ਕਟਰ ਨਾਲ ਤੁਸੀਂ ਉੱਤੇ ਕਰਕੇ ਵੀ ਖਿਲਾਰ ਸਕਦੇ ਹੋ। ਸੋ ਜਿੰਨੀਆਂ ਵੀ ਮਸ਼ੀਨਾਂ ਹੈਗੀਆਂ, ਜੇ ਅਸੀਂ ਪਰਾਲੀ ਨੂੰ ਇੱਕਸਾਰ ਖਿਲਾਰਦੇ ਆ, ਸੁਪਰ ਐਸ ਐਮ ਐਸ ਵਾਲੀ ਕੰਬਾਈਨ ਨਾਲ ਵਾਢੀ ਕਰਦੇ ਆ, ਤਾਂ ਸਾਰੀਆਂ ਮਸ਼ੀਨਾਂ ਦੀ ਜਿਹੜੀ ਹੈਗੀ ਆ ਕੰਮ ਕਰਨ ਦੀ ਸਮਰੱਥਾ, ਜਿਹਨੂੰ ਅਸੀਂ ਫੀਲਡ ਕਪੈਸਿਟੀ ਕਹਿੰਦੇ ਆ, ਉਹ ਵੱਧ ਜਾਂਦੀ ਹੈਗੀ ਆ। ਯੂਨੀਵਰਸਿਟੀ ਨੇ ਅਲੱਗ-ਅਲੱਗ ਮਸ਼ੀਨਾਂ ਦਿੱਤੀਆਂ ਜਿਹਦੇ ਨਾਲ ਤੁਸੀਂ ਕਣਕ ਦੀ ਬਿਜਾਈ ਹੈਗੀ ਆ ਪਰਾਲੀ ਦੇ ਖੇਤਾਂ ਵਿੱਚ ਕਰ ਸਕਦੇ ਹੋ। ਪਹਿਲੀ ਮਸ਼ੀਨ ਜਿਹੜੀ ਯੂਨੀਵਰਸਿਟੀ ਨੇ ਦੋ ਹਜ਼ਾਰ ਛੇ ਦੇ ਵਿੱਚ ਦਿੱਤੀ ਸੀਗੀ, ਉਹ ਹੈਪੀ ਸੀਡਰ ਹੈਗਾ। ਹੈਪੀ ਸੀਡਰ ਨਾਲ ਜਿਹੜਾ ਤੁਸੀਂ ਕਣਕ ਦੀ ਸਿੱਧੀ ਬਿਜਾਈ ਕਰ ਸਕਦੇ ਹੋ। ਬੇਸ਼ਰਤਾ ਹੈਪੀ ਸੀਡਰ ਚਲਾਉਣ ਤੋਂ ਪਹਿਲਾਂ ਸਾਡੇ ਜ਼ਮੀਨ ਦੇ ਵਿੱਚ ਗਿੱਲ ਚਾਹੀਦੀ ਹੈ। ਦੂਸਰਾ, ਇਹਦੇ ਵਿੱਚ ਕਿਉਂਕਿ ਅੱਗੇ ਰੋਟਰ ਚੱਲਦਾ ਹੈਗਾ ਤੇ ਇਹਦੇ ਲਈ ਜਿਹੜਾ ਪੰਜਾਹ ਹਾਰਸ ਪਾਵਰ ਦਾ ਟਰੈਕਟਰ ਚਾਹੀਦਾ। ਦੂਜਾ, ਡਬਲ ਕਲੱਚ ਹੋਵੇ ਫਾਇਦਾ ਹੈਗਾ। ਤੀਜਾ, ਜਦੋਂ ਖੇਤ ਵਿੱਚ ਇਸ ਮਸ਼ੀਨ ਨੂੰ ਚਲਾਉਂਦੇ ਆ ਤਾਂ ਪਹਿਲਾਂ ਰੋਟਰ ਦੀ ਬਾਰਾਂ ਸੌ ਚੌਦਾਂ ਸੌ ਚੱਕਰ ਚਲਾਉਣ ਤੋਂ ਬਾਅਦ ਫਿਰ ਤੁਸੀਂ ਮਸ਼ੀਨ ਨੂੰ ਤੋਰਨਾ, ਤੇ ਇਸ ਤੋਂ ਇਲਾਵਾ ਮੋੜਾਂ ਉੱਤੇ ਮਸ਼ੀਨ ਚੱਕਣੀ ਹੈਗੀ ਆ। ਸੋ ਇਹ ਚੀਜ਼ਾਂ ਦਾ ਜੇ ਖਿਆਲ ਰੱਖਿਆ ਤਾਂ ਹੈਪੀ ਸੀਡਰ ਵਧੀਆ ਚੱਲਦੀ ਹੈਗੀ ਆ। ਬਾਰਾਂ ਸਾਢੇ ਬਾਰਾਂ ਹਜ਼ਾਰ ਮਸ਼ੀਨਾਂ ਪੰਜਾਬ ਦੇ ਵਿੱਚ ਜਿਹੜੀਆਂ ਕਿਸਾਨਾਂ ਕੋਲ, ਸੁਸਾਇਟੀਆਂ ਕੋਲ ਹੈਗੀਆਂ ਤੇ ਕਾਫੀ ਚੱਲ ਵੀ ਰਹੀਆਂ। ਉਸ ਤੋਂ ਬਾਅਦ ਜਿਹੜੀ ਹੈਗੀ ਆ ਦੋ ਹਜ਼ਾਰ ਸੋਲਾਂ ਦੇ ਵਿੱਚ ਹੈਪੀ ਸੀਡਰ ਦੇ ਵਿੱਚ ਸੋਧ ਕੀਤੀ, ਟ੍ਰਿਪਲ ਐਕਸ਼ਨ ਹੈਪੀ ਸੀਡਰ ਦਿੱਤਾ, ਹੈਪੀ ਸੀਡਰ ਦੇ ਵਿੱਚ ਪ੍ਰੈਸ ਵੀਲ ਲੈ ਕੇ ਆਏ, ਸੋ ਇਹ ਆ ਗਈ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਸੁਪਰ ਸੀਡਰ ਨਾਂ ਦੀ ਮਸ਼ੀਨ ਜਿਹੜੀ ਦਿੱਤੀ ਹੈਗੀ ਆ। ਸੁਪਰ ਸੀਡਰ ਮਸ਼ੀਨ ਦੇ ਵਿੱਚ ਜਿਹੜੇ ਅੱਗੇ ਤੁਹਾਡੇ ਹੈਗੇ ਆ ਐਲ ਜੇ ਐਫ ਟਾਈਪ ਦੇ ਬਲੇਡ ਲੱਗੇ ਹੋਏ ਆ, ਇਹ ਪੂਰਾ ਹੀ ਜਿਹੜੀ ਹੈਗੀ ਮਿਕਸਿੰਗ ਕਰਦੀ ਆ, ਪਰਾਲੀ ਨੂੰ ਸਰਫੇਸ ਤੋਂ ਕੱਟ ਕੇ ਤੇ ਜ਼ਮੀਨ ਦੇ ਵਿੱਚ ਦਬਾ ਦਿੰਦੀ ਹੈਗੀ ਆ। ਸੋ ਪਰ ਇਹਦੇ ਵਿੱਚ ਜਿਹੜੀ ਹੈਗੀ ਆ ਟਰੈਕਟਰ ਸਾਨੂੰ ਸੱਠ ਐਚ ਪੀ ਦਾ ਘੱਟੋ ਘੱਟ ਚਾਹੀਦਾ, ਤੇ ਨਾਲ ਹੀ ਜਿਹੜਾ ਹੈਗਾ ਇਹਦੇ ਵਿੱਚ ਜਿਹੜਾ ਹੈਗਾ ਤੇਲ ਦੀ ਖਪਤ ਅੱਠ ਤੋਂ ਨੌਂ ਲੀਟਰ ਪ੍ਰਤੀ ਘੰਟਾ ਹੈਗੀ ਆ। ਤੇ ਜੇ ਇਹਨੂੰ ਅਸੀਂ ਮਸ਼ੀਨ ਨੂੰ ਖੇਤ 'ਚ ਵਰਤਣਾ ਤਾਂ ਸਾਨੂੰ ਇੱਕ ਸਵਾ ਘੰਟਾ ਤੋਂ ਲੈ ਕੇ ਡੇਢ ਘੰਟੇ ਤੱਕ ਸਾਨੂੰ ਜਿਹੜੀ ਬਿਜਾਈ ਨੂੰ ਲੱਗਦਾ ਹੈਗਾ। ਤੇ ਇਸ ਤੋਂ ਇਲਾਵਾ ਦੋ ਹਜ਼ਾਰ ਬਾਈ ਦੇ ਵਿੱਚ ਯੂਨੀਵਰਸਿਟੀ ਨੇ ਸਮਾਰਟ ਸੀਡਰ ਦੀ ਸਿਫਾਰਿਸ਼ ਕੀਤੀ। ਜਿਹੜੇ ਫਾਇਦੇ ਹੈਪੀ ਸੀਡਰ ਵਿੱਚ ਹੈਗੇ ਆ ਤੇ ਜਿਹੜੇ ਸੁਪਰ ਸੀਡਰ ਦੇ ਵਿੱਚ, ਇਸ ਤਰ੍ਹਾਂ ਕਿ ਕਣਕ ਖੇਤ ਕਿਸਾਨ ਨੂੰ ਜਿਹੜਾ ਵਾਹਿਆ ਹੋਇਆ ਥੋੜ੍ਹਾ ਜਿਹਾ ਲੱਗਦਾ ਹੈਗਾ, ਖੇਤ ਦੇਖਣ 'ਚ ਵਧੀਆ ਲੱਗਦਾ ਹੈਗਾ, ਉਹ ਜਿਹੜੇ ਹੈਗੇ ਸਮਾਰਟ ਸੀਡਰ ਦੇ ਵਿੱਚ ਦੋਨੇ ਫਾਇਦੇ ਨਜ਼ਰ ਆਉਂਦੇ ਆ। ਸਮਾਰਟ ਜਿਹੜਾ ਛੇ ਕੁ ਲੀਟਰ ਸਾਡਾ ਕਿੱਲੇ ਦਾ ਡੀਜ਼ਲ ਦੀ ਖਪਤ ਹੈਗੀ ਆ ਤੇ ਘੰਟੇ ਦੇ ਵਿੱਚ ਇੱਕ ਕਿੱਲੇ ਦੀ ਬਿਜਾਈ ਹੋ ਜਾਂਦੀ ਹੈ ਤੇ ਇਹਦੇ ਵਿੱਚ ਖੇਤ ਓਨਾ ਹੀ ਵਾਹਿਆ ਜਾਂਦਾ, ਦੋ ਤੋਂ ਤਿੰਨ ਇੰਚ, ਤੇ ਪਿੱਛੇ ਤੁਹਾਡਾ ਬੀਜ ਤੇ ਖਾਦ ਡਿੱਗਦਾ ਹੈਗਾ। ਇਹਦੇ ਵਿੱਚ ਜਿਹੜੀ ਕਣਕ ਦੀ ਜੰਮ ਹੈਗਾ ਇੱਕ ਸਾਰ ਹੁੰਦਾ ਹੈਗਾ ਤੇ ਖੇਤ ਦੇਖਣ ਦੇ ਵਿੱਚ ਬਹੁਤ ਵਧੀਆ ਲੱਗਦਾ ਹੈਗਾ। ਤੇ ਇਹਦੇ ਵਿੱਚ ਕਿ ਟਰੈਕਟਰ ਵੀ ਸਾਨੂੰ ਪੰਜਾਹ ਹਾਰਸ ਪਾਵਰ ਦਾ ਚਾਹੀਦਾ, ਮਸ਼ੀਨ ਦੀ ਕੀਮਤ ਵੀ ਦੋ ਲੱਖ ਤੀਹ ਹਜ਼ਾਰ ਦੇ ਆਸ-ਪਾਸ ਆ। ਸੋ ਇਸ ਮਸ਼ੀਨ ਦਾ ਫਾਇਦਾ ਇਹ ਹੈਗਾ, ਇੱਕ ਤਾਂ ਸੁਪਰ ਸੀਡਰ ਦੇ ਮੁਕਾਬਲੇ ਕੀਮਤ ਘੱਟ ਹੈਗੀ ਆ ਤੇ ਜਿਹੜੀ ਸੁਪਰ ਸੀਡਰ ਦੇ ਵਿੱਚ ਹੈਗਾ, ਜਦੋਂ ਅਸੀਂ ਬਿਜਾਈ ਕਰਦੇ ਆ ਨਦੀਨਾਂ ਵਾਸਤੇ, ਗੁੱਲੀ ਡੰਡੇ ਵਾਸਤੇ ਜਿਹੜੀ ਅਸੀਂ ਨਦੀਨ ਨਾਸ਼ਕ ਵਰਤਣਾ ਉਹ ਤਾਂ ਵਰਤਣਾ ਹੀ ਹੈਗਾ, ਇੱਕ ਵਾਰੀ ਵੀ ਹੋ ਸਕਦਾ ਸਪਰੇਅ ਕਰਨੀ ਪਵੇ, ਦੋ ਵਾਰੀ ਵੀ ਕਰਨੀ ਪਵੇ। ਦੂਜਾ ਜਿਹੜਾ ਇਹਦੇ ਵਿੱਚ ਹੈਗਾ ਵੀ ਫਰਵਰੀ ਮਾਰਚ ਜਦੋਂ ਤਾਪਮਾਨ ਵੱਧਦਾ ਹੈਗਾ, ਜਿੱਦਾਂ ਆਪਾਂ ਵਾਹੇ ਹੋਏ ਖੇਤਾਂ ਦੇ ਵਿੱਚ ਕਣਕ ਦੇ ਝਾੜ ਨੂੰ ਸੈਟਬੈਕ ਲੱਗਦੀ ਆ ਜੇ ਅਸੀਂ ਪਾਣੀ ਟਾਈਮ ਸਿਰ ਨਹੀਂ ਲਾਉਂਦੇ, ਉਸੇ ਤਰ੍ਹਾਂ ਹੀ ਸੁਪਰ ਸੀਡਰ ਦੇ ਵਿੱਚ ਵੀ ਇਹੀ ਕੇਸ ਹੈਗਾ। ਲੇਕਿਨ ਹੈਪੀ ਸੀਡਰ ਤੇ ਸਮਾਰਟ ਸੀਡਰ ਦੇ ਵਿੱਚ ਉਸ ਚੀਜ਼ ਦਾ ਜਿਹੜਾ ਹੈਗਾ ਫਾਇਦਾ ਹੁੰਦਾ ਹੈਗਾ ਤੇ ਕਣਕ ਡਿੱਗਦੀ ਨਹੀਂ ਹੈਗੀ। ਸੋ ਇਹ ਐਡਵਾਂਟੇਜਿਸ ਹੈਗੇ ਆ ਜੇ ਅਸੀਂ ਗੱਲ ਕਰੀਏ ਸੁਪਰ ਸੀਡਰ ਦੇ ਮੁਕਾਬਲੇ। ਉਸ ਤੋਂ ਬਾਅਦ ਦੋ ਹਜ਼ਾਰ ਤੇਈ ਦੇ ਵਿੱਚ ਯੂਨੀਵਰਸਿਟੀ ਨੇ ਸਰਫੇਸ ਸੀਡਰ ਨਾਮ ਮਸ਼ੀਨ ਦੀ ਸਿਫਾਰਿਸ਼ ਕੀਤੀ। ਇਹਦੇ ਵਿੱਚ ਕੀ ਹੈਗਾ, ਪਹਿਲਾਂ ਜਿਹੜੀ ਹੈਗੀ ਆ ਸਰਫੇਸ ਸੀਡਰ ਦੇ ਵਿੱਚ ਤੁਹਾਡਾ ਕਟਰ ਹੀ ਹੈਗਾ, ਪਰ ਕਟਰ ਦੇ ਵਿੱਚ ਮੋਡੀਫਿਕੇਸ਼ਨ ਹੈ ਤੇ ਉਹਦੇ ਵਿੱਚ ਜਿਹੜਾ ਗੇਅਰ ਬਾਕਸ ਲੱਗਿਆ ਹੋਇਆ ਦਸ ਬਾਏ ਅਠਾਰਾਂ ਦਾ ਲੱਗਿਆ ਹੋਇਆ, ਉਹਦੀ ਰੋਟਰ ਦੀ ਸਪੀਡ ਘੱਟ ਹੈਗੀ ਆ ਤੇ ਇਹਦੇ ਵਿੱਚ ਚੰਦਰਨੁਮਾ ਟਾਈਪ ਬਲੇਡ ਜਿਹੜੇ ਹੈਗੇ ਆ, ਜਿੱਥੇ ਤੁਹਾਡੇ ਨਾਈਫ ਲੱਗੇ ਹੁੰਦੇ ਉੱਤੇ ਬਲੇਡ ਲੱਗੇ ਹੋਏ ਆ ਤੇ ਨਾਲ ਹੀ ਹੈਗੇ ਆ ਇਹਦੇ ਅੱਗੇ ਜਿਹੜਾ ਬੀਜ ਤੇ ਖਾਦ ਡਿੱਗਦਾ ਹੈਗਾ ਤੇ ਪਿੱਛੇ ਜਿਹੜੀ ਹੈਗੀ ਆ ਕਟਰ ਨੂੰ ਕੱਟ ਕੇ ਜਿਹੜੀ ਹੈਗੀ ਆ ਉਹਦੇ ਉੱਤੇ ਜਿਹੜੀ ਪਰਾਲੀ ਹੈਗੀ ਆ ਖੜੇ ਕਰਚਿਆਂ ਦੇ ਉੱਤੇ ਆ ਜਾਂਦੀ ਹੈ ਤੇ ਜਿਹੜਾ ਬੀਜ ਤੁਹਾਡਾ ਸਰਫੇਸ ਤੇ ਡਿੱਗਦਾ। ਸੋ ਇਹਦੇ ਵਿੱਚ ਵੀ ਹਜ਼ਾਰ ਕੁ ਦੇ ਲਗਭਗ ਮਸ਼ੀਨਾਂ ਪਿਛਲੇ ਸਾਲ ਜਿਹੜੀਆਂ ਤੇਈ ਦੇ ਵਿੱਚ ਗਈਆਂ ਸੀਗੀਆਂ। ਸੋ ਇਹਦੇ ਵਿੱਚ ਵੀ ਕੁਝ ਗੱਲਾਂ ਦਾ ਖਿਆਲ ਰੱਖਣਾ, ਅਦਰਵਾਈਜ਼ ਟੈਕਨੋਲੋਜੀ ਫੇਲ ਹੈ। ਬਾਕੀ ਮਸ਼ੀਨਾਂ ਦੇ ਵਿੱਚ ਜਿਸ ਤਰ੍ਹਾਂ ਹੈਪੀ ਸੀਡਰ, ਸਰਫੇਸ ਸੀਡਰ ਤੇ super seeder, happy seeder, super seeder, smart seeder, ਅਸੀਂ ਕਹਿੰਦੇ ਵੀ ਜਿਹੜਾ ਝੋਨੇ ਨੂੰ ਆਖਰੀ ਪਾਣੀ ਲਾਇਆ ਉਸੇ ਗਿੱਲ 'ਚ ਬਿਜਾਈ ਕਰਨੀ ਹੈਗੀ ਆ। ਪਰ ਕਈ ਵਾਰ ਕੀ ਹੈ, ਸਾਡੀ ਵਾਢੀ ਪਹਿਲਾਂ ਹੋ ਜਾਂਦੀ ਹੈ ਤੇ ਸਾਡਾ ਟਾਈਮ ਜਿਹੜਾ ਹੈਗਾ ਬਿਜਾਈ ਵਾਸਤੇ ਪਿਆ ਹੁੰਦਾ ਹੈਗਾ। ਉਸ ਕੇਸ 'ਚ ਤੁਸੀਂ ਜਿਹੜਾ ਹੈਗਾ ਬਿਜਾਈ ਕਰਨ ਤੋਂ ਬਾਅਦ ਵੀ ਪਾਣੀ ਲਾ ਸਕਦੇ ਹੋ। ਲੇਕਿਨ ਸਰਫੇਸ ਸੀਡਰ ਦੇ ਵਿੱਚ ਅਸੀਂ ਸੁੱਕੇ ਦੇ ਵਿੱਚ ਹੀ ਵਾਢੀ ਕਰਦੇ ਹਾਂ, ਉਸ ਤੋਂ ਬਾਅਦ ਅਸੀਂ ਬਿਜਾਈ ਕਰਦੇ ਹਾਂ ਤੇ ਬਾਅਦ 'ਚ ਪਾਣੀ ਲਾਉਂਦੇ ਹਾਂ। ਜੇ ਉਹ ਸਰਫੇਸ ਸੀਡਰ ਚਲਾਉਣਾ ਹੈਗਾ, ਤੁਸੀਂ ਮਸ਼ੀਨ 'ਚ ਦੇਖੋਗੇ ਇੱਕ ਤਾਂ ਇਹ ਚਾਰ ਤੋਂ ਪੰਜ ਇੰਚ ਉੱਚਾ ਹੋਣਾ ਚਾਹੀਦਾ, ਦੂਜਾ ਗੇਅਰ ਬਾਕਸ ਜਿਸ ਤਰ੍ਹਾਂ ਮੈਂ ਪਹਿਲਾਂ ਦੱਸਿਆ ਦਸ ਬਾਏ ਅਠਾਰਾਂ ਦਾ, ਜਿਹਦੀ ਆਰ ਪੀ ਐਮ ਘੱਟ ਹੈਗੀ ਆ। ਤੀਜਾ ਇਹਦੇ ਵਿੱਚ ਜਿੱਥੇ ਤੁਹਾਡਾ ਬੀਜ ਤੇ ਖਾਦ ਡਿੱਗ ਰਿਹਾ ਉਹ ਪੱਖੇ ਦੀ ਮਾਰ ਦੇ ਵਿੱਚ ਨਹੀਂ ਆਉਣਾ ਚਾਹੀਦਾ, ਅਦਰਵਾਈਜ਼ ਤੁਹਾਡਾ ਬੀਜ ਨੂੰ ਖਿੱਚ ਕੇ ਲੈ ਜਾਏਗਾ। ਸੋ ਇਹ ਕੁਝ ਗੱਲਾਂ ਦਾ ਖਿਆਲ ਰੱਖੀਏ ਤਾਂ ਜਿਹੜੀ ਅਸੀਂ ਹੈਗੀ ਹੈ ਕਣਕ ਦੀ ਬਿਜਾਈ ਖੜ੍ਹੇ ਖਰਚਿਆਂ ਦੇ ਵਿੱਚ ਜਿਹੜੀ ਹੈਗੀ ਹੈ ਸਿੱਧੀ ਕਰ ਸਕਦੇ ਆ। ਤੇ ਜੇ ਅਸੀਂ ਖਰਚੇ ਦੀ ਗੱਲ ਕਰੀਏ, ਹੈਪੀ ਸੀਡਰ ਜੇ ਅਸੀਂ ਬਿਜਾਈ ਕਰਦੇ ਹਾਂ ਤਾਂ ਸਿੱਧਾ ਮੈਂ ਕਿਹਾ ਪੰਜ ਲੀਟਰ ਡੀਜ਼ਲ ਲੱਗਦਾ, ਤੇ ਪੰਜ ਲੀਟਰ ਡੀਜ਼ਲ ਦਾ ਮਤਲਬ ਕਿ ਸਾਢੇ ਚਾਰ ਸੌ ਦੀ ਸਾਡੀ ਇਕੱਲੀ ਬਿਜਾਈ ਆ, ਤੇ ਘੰਟਾ ਸਵਾ ਘੰਟੇ ਦੇ ਵਿੱਚ ਬਿਜਾਈ ਹੋ ਜਾਂਦੀ ਆ, ਤੇ ਉਸ ਹਿਸਾਬ ਨਾਲ ਤੁਹਾਡਾ ਖਰਚਾ ਹੈਗਾ। ਜੇ ਕਿਰਾਏ ਦੀ ਵੀ ਗੱਲ ਕਰੀਏ ਤਾਂ ਬਾਰਾਂ ਸੌ ਰੁਪਏ ਤੁਹਾਡਾ ਕਿੱਲੇ ਦਾ ਕਿਰਾਇਆ ਚੱਲਦਾ ਹੈਗਾ। ਸੁਪਰ ਸੀਡਰ ਦੇ ਵਿੱਚ ਚੌਵੀ ਸੌ ਤੋਂ ਪੱਚੀ ਸੌ ਰੁਪਈਆ ਕਿੱਲੇ ਦਾ ਕਿਰਾਇਆ ਚੱਲਦਾ ਹੈਗਾ। ਲੇਕਿਨ ਜੇ ਤੁਸੀਂ ਡੀਜ਼ਲ ਦੀ ਇਕੱਲੀ ਗੱਲ ਕਰੀਏ ਤਾਂ ਇਹਦੇ 'ਚ ਬਾਰਾਂ ਕੁ ਲੀਟਰ ਦੇ ਆਸ-ਪਾਸ ਕਿੱਲੇ ਦਾ ਡੀਜ਼ਲ ਲੱਗਦਾ, ਜੇ ਅਸੀਂ ਫੂਸ ਨੂੰ ਬਿਨਾਂ ਅੱਗ ਲਾਏ ਹੋਏ ਬਿਜਾਈ ਕਰਨੀ ਆ। ਜ਼ਿਆਦਾਤਰ ਕਿਸਾਨ ਜਿਹੜੇ ਹੈਗੇ ਆ ਫੂਸ ਨੂੰ ਅੱਗ ਲਾ ਕੇ ਸੁਪਰ ਸੀਡਰ ਨਾਲ ਬਿਜਾਈ ਕਰਦੇ ਆ। ਤੀਜਾ ਸਮਾਰਟ ਸੀਡਰ ਹੈਗਾ, ਇਹਦੇ 'ਚ ਛੇ ਕੁ ਲੀਟਰ ਡੀਜ਼ਲ ਲੱਗਦਾ ਹੈਗਾ, ਉਹੀ ਸਾਢੇ ਕੁ ਪੰਜ ਸੌ ਦਾ ਡੀਜ਼ਲ ਹੈਗਾ। ਤੇ ਜੇ ਕਿਰਾਏ ਦੀ ਗੱਲ ਕਰੀਏ, ਜਿੱਥੇ ਮਸ਼ੀਨ ਕਿਰਾਏ 'ਤੇ ਚੱਲਦੀ ਹੈਗੀ ਆ, ਉਹ ਤੁਹਾਡੇ ਕੋਲ ਪੰਦਰਾਂ ਸੋਲਾਂ ਸੌ ਤੋਂ ਅਠਾਰਾਂ ਸੌ ਰੁਪਇਆ ਲੈ ਲੈਂਦਾ। ਤੇ ਸਰਫੇਸ ਸੀਡਰ ਸਭ ਤੋਂ ਇਕਨੋਮਿਕਲ ਸਸਤਾ ਤਰੀਕਾ ਹੈਗਾ, ਇਹਦੇ ਵਿੱਚ ਜਿਹੜਾ ਚਾਰ ਕੁ ਲੀਟਰ ਡੀਜ਼ਲ ਲੱਗਣਾ ਹੈਗਾ। ਬਾਕੀ ਮਸ਼ੀਨ ਦੀ ਕੀਮਤ ਵੀ ਇੱਕ ਲੱਖ ਰੁਪਏ ਦੇ ਆਸ-ਪਾਸ ਹੈ। ਇਹਨਾਂ ਮਸ਼ੀਨਾਂ ਉੱਤੇ ਜਿਹੜੀ ਸਰਕਾਰ ਹੈਗੀ ਆ ਪੰਜਾਹ ਪਰਸੈਂਟ ਸਬਸਿਡੀ ਇੰਡੀਵਿਜੂਅਲ ਫਾਰਮਰ ਨੂੰ ਆ, ਜੇ ਗਰੁੱਪ ਦੇ ਵਿੱਚ ਲੈਂਦੇ ਹੋ ਤਾਂ ਅੱਸੀ ਪਰਸੈਂਟ ਸਬਸਿਡੀ ਹੈਗੀ ਆ। ਪੂਲੇ ਬਣਾਉਣ ਵਾਸਤੇ ਬੇਲਰ ਨਾਂ ਦੀ ਮਸ਼ੀਨ ਜਿਹੜੀ ਹੈਗੀ ਆ ਸਿਫਾਰਸ਼ ਹੈਗੀ ਆ। ਉਹਦੇ ਵਿੱਚ ਬੇਲਰ ਚਲਾਉਣ ਤੋਂ ਪਹਿਲਾਂ ਤੁਸੀਂ ਕਟਰ ਚਲਾਉਂਦੇ ਹੈਗੇ ਆ, ਕਟਰ ਤੋਂ ਬਾਅਦ ਫਿਰ ਤੁਸੀਂ ਜਿਹੜਾ ਰੇਕ ਚਲਾਉਂਦੇ ਆ, ਰੇਕ ਤੋਂ ਬਾਅਦ ਜਿਹੜਾ ਹੈਗਾ ਬੇਲਰ ਚਲਾਉਂਦੇ ਆ। ਬੇਲਰ ਵੀ ਕਈ ਤਰ੍ਹਾਂ ਦੇ ਫੀਲਡ 'ਚ ਚੱਲ ਰਹੇ ਹੈਗੇ ਆ, ਸਕੁਏਅਰ ਬੇਲਰ ਜਾਂ ਰੈਕਟੈਂਗਲ ਬੇਲਰ ਹੈਗੇ ਜਿਹੜੇ ਵੀਹ ਕੁ ਕਿੱਲੋ ਦੀ ਗੰਢ ਬਣਾਉਂਦੇ ਹੈਗੇ ਆ। ਅੱਜ ਕੱਲ੍ਹ ਵੱਡੇ ਬੇਲਰ ਵੀ ਆ ਗਏ ਜਿਹਦੇ ਵਿੱਚ ਦੋ ਕੁਆਂਟਲ ਤੋਂ ਲੈ ਕੇ ਤੁਸੀਂ ਚਾਰ ਪੰਜ ਕੁਆਂਟਲ ਤੱਕ ਜਿਹੜੀ ਹੈਗੀ ਆ ਗੰਢ ਬਣਾ ਸਕਦੇ ਹੈਗੇ ਆ। ਇਹ ਜਿਹੜੀ ਬੇਲਸ ਹੈਗੀਆਂ, ਕਿਸਾਨ ਦਾ ਨੁਕਸਾਨ ਆ ਇਹਦੇ ਵਿੱਚ, ਕਿਉਂਕਿ ਪਰਾਲੀ ਦੇ ਨਾਲ ਤੁਹਾਡੀਆਂ ਖਾਦਾਂ ਬਾਹਰ ਚਲੀਆਂ ਜਾਂਦੀਆਂ। ਪਰ ਜਿਹੜੀ ਇੰਡਸਟਰੀ ਕੁਛ ਆ ਰਹੀ ਹੈ ਜਿਹਦੇ ਵਿੱਚ ਇਹਨੂੰ ਬੇਲਸ ਨੂੰ ਵਰਤ ਕੇ ਬਿਜਲੀ ਪੈਦਾ ਹੋ ਰਹੀ ਆ, ਸੀ ਵੀ ਜੀ ਪਲਾਂਟ ਲੱਗੇ ਹੋਏ ਆ, ਬਾਇਓਗੈਸ ਪੈਦਾ ਹੋ ਰਹੀ ਆ। ਇਸ ਤੋਂ ਇਲਾਵਾ ਜੇ ਫਾਰਮਰ ਨੇ ਆਪਣੇ ਖੇਤਾਂ ਦੇ ਵਿੱਚ ਪਰਾਲੀ ਨੂੰ ਵਰਤਣਾ ਹੈਗਾ, ਖੁੰਬਾਂ ਦੇ ਵਿੱਚ ਜਿਹੜੀ ਝੋਨੇ ਦੀ ਪਰਾਲੀ ਨੂੰ ਵਰਤ ਸਕਦੇ ਆ ਕਣਕ ਦੇ ਤੂੜੀ ਦੇ ਨਾਲ। ਤੇ ਨਾਲ ਹੀ ਇੱਕ ਗੀਜ਼ਰ ਯੂਨੀਵਰਸਿਟੀ ਨੇ ਸਿਫਾਰਸ਼ ਕੀਤਾ ਜਿਹਦੇ ਵਿੱਚ ਇੱਕ ਬੇਲ ਨਾਲ ਤੁਹਾਡੇ ਕੋਲ ਸੌ ਲੀਟਰ ਗਰਮ ਪਾਣੀ ਪੈਦਾ ਹੋ ਜਾਂਦਾ। ਇਸ ਤੋਂ ਇਲਾਵਾ ਇੱਕ ਗੋਬਰ ਗੈਸ ਪਲਾਂਟ ਹੈਗਾ, ਗੋਬਰ ਗੈਸ ਤਾਂ ਨਹੀਂ, ਬਾਇਓਗੈਸ ਪਲਾਂਟ ਹੈ, ਜਿਹੜਾ ਪਰਾਲੀ ਨਾਲ ਚੱਲਦਾ ਹੈਗਾ ਤੇ ਜਿਹੜਾ ਪਰਾਲੀ 'ਤੇ ਚਾਰ ਕੁ ਕੁਇੰਟਲ ਗੋਹਾ ਪੈਂਦਾ ਹੈਗਾ ਇੱਕ ਵਾਰ 'ਚ, ਨਾਲ ਪਾਣੀ ਭਰ ਦਿੰਦੇ ਆ, ਸਾਨੂੰ ਤਿੰਨ ਤੋਂ ਚਾਰ ਮਹੀਨੇ ਲਗਾਤਾਰ ਗੈਸ ਮਿਲਦੀ ਆ। ਤੇ ਜੇ ਕਿਸੇ ਕੋਲ ਪਸ਼ੂ ਨਹੀਂ ਵੀ ਰੱਖੇ ਉਹ ਤਾਂ ਇੱਕ ਸਾਲ ਦੇ ਵਿੱਚ ਉਹਨੂੰ ਚਾਰ ਕੁ ਵਾਰੀ ਜੇ ਆਪਾਂ ਭਰਾਈ ਕਰਦੇ ਹਾਂ ਤਾਂ ਸੋਲਾਂ ਕੁ ਕੁਇੰਟਲ ਗੋਹਾ ਚਾਹੀਦਾ, ਮੁੱਲ ਲੈ ਕੇ ਵੀ ਪਾ ਸਕਦਾ। ਸੋ ਇਹ ਕੁਛ ਜਿਹੜੇ ਹੈਗੇ ਆ ਫਾਰਮਰ ਆਪਣੇ ਪੱਧਰ 'ਤੇ। ਇਸ ਤੋਂ ਇਲਾਵਾ ਬਾਗਾਂ ਦੇ ਵਿੱਚ ਮਲਚਿੰਗ ਦੇ ਤੌਰ 'ਤੇ ਵਰਤ ਸਕਦਾ ਹੈ, ਸਬਜ਼ੀਆਂ ਦੇ ਵਿੱਚ ਲਸਣ, ਪਿਆਜ਼ ਤੇ ਜਿਹੜੇ ਅਦਰਕ ਹੈਗੇ ਆ, ਇਹਨਾਂ ਵਿੱਚ ਵੀ ਜਿਹੜੀ ਹੈਗੀ ਆ ਫਾਰਮਰ ਆਪਣੇ ਲੈਵਲ 'ਤੇ ਵਰਤ ਸਕਦਾ।